इंडियन से कर लूंगी लेकिन सिख से नहीं, वो बड़े गंदे होते हैं यार।
ਸਤਿ ਸ਼੍ਰੀ ਅਕਾਲ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਗੁਰੂ ਦਾ ਅਸਲ ਸਿੱਖ ਹੁੰਦਾ ਨਾ, ਉਹ ਇਨਸਾਨੀਅਤ ਦੀ ਹਮੇਸ਼ਾ ਹੈਲਪ ਕਰਦਾ, ਉਹ ਕੋਈ ਜਾਤ ਪਾਤ ਜਾਂ ਧਰਮ ਨਹੀਂ ਦੇਖਦਾ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ ਜਦੋਂ ਉਸ ਨੂੰ ਕੋਈ ਸਵਾਲ ਪੁੱਛਦਾ ਹੈ ਸਿੱਖਾਂ ਬਾਰੇ, ਉਸ ਨੂੰ ਪੁੱਛਦਾ ਹੈ ਵੀ ਜੇ ਤੁਸੀਂ ਵਿਆਹ ਕਰਨਾ ਹੋਵੇ ਤਾਂ ਉਹ ਕਹਿੰਦੀ ਹੈ ਕਿ ਮੈਂ ਇੰਡੀਅਨ ਨਾਲ ਵਿਆਹ ਕਰਵਾ ਲਵਾਂਗੀ ਪਰ ਸਿੱਖ ਨਾਲ ਵਿਆਹ ਨਹੀਂ ਕਰਵਾਵਾਂਗੀ, ਇਹ ਬਹੁਤ ਹੀ ਗੰਦੇ ਹੁੰਦੇ ਆ। ਸੋ ਜਦੋਂ ਇਹ ਗੱਲ ਇਸ ਕੁੜੀ ਨੇ ਕਹੀ ਤਾਂ ਦੇਖੋ ਆ ਨਿੱਕੀ ਜਿਹੀ ਭੈਣ ਨੇ ਇਹਨੂੰ ਕਿਵੇਂ ਠੋਕਵਾਂ ਜਵਾਬ ਦਿੱਤਾ ਹੈ। ਆਓ ਤੁਹਾਨੂੰ ਇਸ ਵੀਡੀਓ ਵੱਲ ਲੈ ਚੱਲਦੇ ਹਾਂ।
इंडियन से कर लूंगी लेकिन सिख से नहीं, वो बड़े गंदे होते हैं यार। <laughs> वो बड़े गंदे होते हैं यार, इसलिए नहीं, शादी नहीं।
ਤੈਨੂੰ ਸਿੱਖ ਭੈੜੇ ਲੱਗਦੇ, ਚੱਲ ਉਹ ਸੋਚ ਆ ਤੇਰੀ, ਗੌਰ ਨਾਲ ਗੱਲ ਤੂੰ ਸੁਣੀ ਮੇਰੀ। ਇਹ ਸਿੱਖ ਹੀ ਆ ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾ ਲੈਂਦੇ, ਤੂੰ ਕੀ ਮੁੱਲ ਜਾਣੇ ਪੱਗਾਂ ਵਾਲਿਆਂ ਦਾ? ਜਦੋਂ ਤੁਹਾਨੂੰ ਕੋਈ ਛੇੜਦਾ ਫਿਰ ਪੱਗਾਂ ਵਾਲਿਆਂ ਤੋਂ ਕਿਉਂ ਜਿਉਂਦੀਆਂ? ਇਹ ਖਾਲਸੇ ਦੀ ਦੇਣ ਆ ਜੇ ਤੁਸੀਂ ਇੱਜ਼ਤ ਨਾਲ ਜਿਉਂਦੀਆਂ, ਇਹ ਖਾਲਸੇ ਦੀ ਦੇਣ ਆ ਜੇ ਤੁਸੀਂ ਇੱਜ਼ਤ ਨਾਲ।
ਮੰਦਰਾਂ 'ਚ ਖੜਕਦੇ ਟੱਲ ਨਹੀਂ ਸੀ ਹੋਣੇ ਹੁੰਦੇ ਪੱਗਾਂ ਵਾਲੇ ਯੋਧੇ ਸਰਦਾਰ ਨਾਲ।
ਹਾਂਜੀ, ਫਿਰ ਜੇ ਤੁਸੀਂ ਵੀ ਹੋ ਅਸਲ ਸਿੱਖ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖ ਕੇ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।